ਬਾਰਡਰ ਦੇ ਏਰੀਏ ਦੇ ਨਾਲ ਨਾਲ ਤੁਹਾਨੂੰ ਆ ਫੌਜੀਆਂ ਦੇ ਬੰਕਰ ਬਣੇ ਹੋਏ ਬਹੁਤ ਵਿਖਣਗੇ ਇੱਥੇ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਡੀ ਨਵੀਂ ਵੀਡੀਓ ਦੇ ਵਿੱਚ। ਤੇ ਅੱਜ ਅਸੀਂ ਖੜੇ ਹਾਂ ਜੀ ਰਾਇਸਾ ਨਗਰ Rajasthan ਦੇ ਵਿੱਚ। ਤੇ ਅੱਜ ਅਸੀਂ ਜਿਸ ਜਗ੍ਹਾ ਤੇ ਜਾ ਰਹੇ ਹਾਂ ਜੀ, ਉਸ ਜਗ੍ਹਾ ਦਾ ਨਾਮ ਹੈ ਜੀ Laila Majnu ਦੀ ਦਰਗਾਹ। ਤੁਸੀਂ ਸਾਰੇ ਹੀ ਜਾਣਦੇ ਹੋ ਜੀ, ਆਪਣੀ ਇੰਡੀਆ 'ਚ ਬਹੁਤ ਫੇਮਸ ਜਗ੍ਹਾ ਜੀ, ਕਈ ਫਿਲਮਾਂ ਬਣੀਆਂ ਇਹਦੇ ਉੱਤੇ। ਤੇ ਅੱਜ ਅਸੀਂ ਤੁਹਾਨੂੰ ਉਹ ਅਸਲੀ ਜਗ੍ਹਾ ਤੇ ਲੈ ਕੇ ਜਾਵਾਂਗੇ ਜੀ। ਅਸੀਂ ਇੱਥੇ ਜਿੱਥੇ ਰਾਇਸਾ ਨਗਰ ਖੜੇ ਹਾਂ ਜੀ, ਗੰਗਾਨਗਰ ਤੋਂ ਦੂਰੀ ਇਹਦੀ ਹੈਗੀ ਹੈ ਜੀ ਸੱਤਰ ਕਿਲੋਮੀਟਰ ਤੇ Laila Majnu ਇੱਥੋਂ ਰਹਿ ਜਾਂਦਾ ਜੀ ਪੰਜਾਹ ਕਿਲੋਮੀਟਰ। ਜਦੋਂ ਤੁਸੀਂ ਪੰਜਾਬ ਵੱਲੋਂ ਐਂਟਰੀ ਕਰੋਗੇ ਗੰਗਾਨਗਰ ਦੇ ਰਾਹੀਂ, ਉੱਥੋਂ ਤੁਹਾਨੂੰ ਲਗਭਗ ਇੱਕ ਸੌ ਵੀਹ ਪੱਚੀ ਕਿਲੋਮੀਟਰ ਦੀ ਦੂਰੀ ਪੈ ਜਾਣੀ ਹੈ ਜੀ।
ਅਸੀਂ ਹੈਗੇ ਹਾਂ ਜੀ ਇਸ ਟਾਈਮ ਬਾਈਪਾਸ 'ਤੇ, ਤੇ ਹਰ ਬੰਦਾ ਖੇਤਾਂ 'ਚ ਲੱਗਾ ਹੋਇਆ ਇਸ ਟਾਈਮ। ਚਾਰੇ ਤਰਫ ਹਰਿਆਲੀ ਆ, ਐਂ ਲੱਗਦਾ ਨਹੀਂ ਜਿਵੇਂ Rajasthan ਹੈ। ਆਪਾਂ ਕਰਨ ਲੱਗੇ ਹਾਂ ਜੀ ਰਾਇਸਾ ਨਗਰ ਦੀ ਐਂਟਰੀ। ਹੁਣ ਆਪਾਂ ਵੜ ਗਏ ਹਾਂ ਜੀ ਰਾਇਸਾ ਨਗਰ ਸ਼ਹਿਰ ਦੇ ਵਿੱਚ। ਨਾਲ ਹੀ ਖੱਬੇ ਬੰਨੇ ਆ ਜੀ ਬੀ ਐਸ ਐਫ, ਇੱਥੇ ਬੀ ਐਸ ਐਫ ਬੈਠੀ ਹੋਈ ਆ। ਲੱਗਦਾ ਹੁਣੀ ਹੁਣੀ ਟ੍ਰੇਨ ਟੱਪੀ ਆ, ਤਾਂ ਹੀ ਬੜਾ ਰਸ਼ ਹੋਇਆ ਪਿਆ। ਹਾਂ, ਫਾਟਕ ਫਾਟਕ ਹੁਣੀ ਖੁੱਲਿਆ ਆ, ਸਾਧਨ ਖੜੇ ਸੀ ਤਾਂ ਕਰਕੇ ਹੁਣ ਇੱਕੋ ਦਮ ਜਾ ਰਹੇ ਆ। ਦੇਖੀ ਯਾਰ, ਧਿਆਨ ਨਾਲ, ਧਿਆਨ ਨਾਲ।
ਅਸੀਂ ਰਾਹ 'ਚ ਰੁਕ ਗਏ ਸੀਗੇ ਲੱਸੀ ਪੀਣ ਵਾਸਤੇ, ਨਾਲ ਬਾਈ ਗੁਰਵਿੰਦਰ ਸਿੰਘ ਜੰਮੂ, ਇਹਨਾਂ ਦਾ ਵੀ ਚੈਨਲ ਆ ਜੀ YouTube ਤੇ। ਇਕੱਠੇ ਹੀ ਜਾ ਰਹੇ ਹਾਂ ਜੀ ਵਲੋਗ ਬਣਾਉਣ। ਲਓ ਜੀ, ਲੱਸੀ ਪੀ ਲਈ ਅਸੀਂ ਇੱਥੋਂ
ਲੱਸੀ ਪੀ ਲਈ ਆ, ਢਿੱਡ ਗਿਆ ਭਰ।
ਗੁਲਸ਼ਨ ਟੀ ਸਟਾਲ ਤੋਂ, ਤੇ ਢਿੱਡ ਪੂਰਾ ਫੁੱਲ ਆ ਹੁਣ। ਹੁਣ ਅਸੀਂ ਚੱਲਦੇ ਹਾਂ Laila Majnu ਵੱਲ।
ਸਾਈਕਲ ਦੇ ਵਾਸਤੇ ਆ।
ਇਹਦੇ ਨਾਲ
ਇਹਦੇ ਨਾਲ ਟੈਂਕੀ ਸਾਫ਼ ਰਹਿੰਦੀ ਆ।
ਇੱਥੋਂ ਰਹਿ ਗਿਆ ਜੀ ਅਨੂਪਗੜ੍ਹ ਪੰਜਾਹ ਕਿਲੋਮੀਟਰ। ਆ ਰਾਇਸਾ ਨਗਰ ਤੋਂ ਨਿਕਲਦੇ ਸਾਰ ਇੱਕ ਟੋਲ ਆਉਂਦਾ ਹੈ ਜੀ। ਮੋਟਰਸਾਈਕਲ ਦਾ ਤਾਂ ਕਿਹੜਾ ਟੋਲ ਲੱਗਣਾ, ਗੱਡੀਆਂ ਵਾਲੇ ਵੀਰ ਧਿਆਨ ਰੱਖਣਾ ਜੀ ਆਪਦਾ। ਹੁਣ ਆਪਾਂ ਟੋਲ ਕ੍ਰੋਸ ਕਰਾਂਗੇ ਇੱਥੋਂ।
ਲਓ ਜੀ, ਆਪਣੀ ਹੋ ਗਈ ਅਨੂਪਗੜ੍ਹ ਤੇ ਐਂਟਰੀ। ਆਹ ਝੋਨਾ ਲਾ ਰੱਖਿਆ ਜੀ ਇੱਥੇ। ਆ ਨਾਲੀ ਦਾ ਏਰੀਆ ਆ, ਨਾਲੀ ਟੱਪਦੀ ਇੱਥੋਂ, ਤਾਂ ਕਰਕੇ ਝੋਨੇ ਦੀ ਫਸਲ ਵਧੀਆ ਹੋ ਜਾਂਦੀ ਇੱਥੇ। ਆਪਾਂ ਚੜ੍ਹ ਗਏ ਹਾਂ ਜੀ ਬ੍ਰਿਜ ਦੇ ਉੱਤੇ।
ਲਓ ਜੀ, ਆਪਾਂ ਹੁਣ ਅਨੂਪਗੜ੍ਹ ਸ਼ਹਿਰ ਦੇ ਪੁਲ ਤੇ ਖੜ ਗਏ ਆ ਜੀ। ਆਹ ਅਨੂਪਗੜ੍ਹ ਦੀ ਐਂਟਰੀ ਆ ਤੇ ਇੱਥੋਂ ਜਿਹੜਾ ਆਹ ਰੋਡ ਜਾ ਰਹੀ ਆ, ਆਪਾਂ ਇੱਧਰਲੀ ਰੋਡ ਜਾਣਾ ਜੀ ਹੁਣ। ਆਹ ਪਿੱਛੋਂ ਰਾਇਸਾ ਨਗਰ ਤੋਂ ਅਨੂਪਗੜ੍ਹ ਰੋਡ ਆ ਰਹੀ ਆ।
ਬਾਰਡਰ ਦੇ ਏਰੀਏ ਦੇ ਨਾਲ ਨਾਲ ਤੁਹਾਨੂੰ ਆ ਫੌਜੀਆਂ ਦੇ ਬੰਕਰ ਬਣੇ ਹੋਏ ਬਹੁਤ ਵਿਖਣਗੇ ਇੱਥੇ, ਕਿਉਂਕਿ ਬਾਰਡਰ ਦਾ ਏਰੀਆ ਇਹ। ਲਓ ਜੀ, ਆਪਣੀ Laila majnu 'ਚ ਐਂਟਰੀ ਹੋ ਗਈ ਹੈ ਜੀ। ਆਹ ਇਹਦਾ ਗੇਟ ਸੀਗਾ, ਆਹ ਟਾਵਰ ਆ ਤੇ ਇੱਥੇ ਕਿਸੇ ਟਾਈਮ ਬੀ ਐਸ ਐਫ ਵੀ ਬੈਠੀ ਹੁੰਦੀ ਸੀਗੀ, ਪਰ ਹੁਣ ਇਸ ਟਾਈਮ ਹੈ ਨਹੀਂ ਗੀ। ਉਹ ਆ ਜੀ ਸਾਹਮਣੇ ਮਜ਼ਾਰ। ਲਓ ਜੀ, ਕਰਦੇ ਹਾਂ ਆਪਾਂ ਐਂਟਰੀ। ਤੇ ਆਹ ਤੁਸੀਂ ਫੋਟੋ ਨੂੰ ਇੱਥੇ ਰੋਕ ਕੇ ਆਹ ਸਾਰਾ ਇਤਿਹਾਸ ਪੜ੍ਹ ਸਕਦੇ ਹੋ, ਹਿੰਦੀ 'ਚ ਲਿਖਿਆ ਹੋਇਆ। ਤੇ ਇਹਦੀ ਅਗਲੀ ਸਾਈਡ ਮੈਂ ਤੁਹਾਨੂੰ ਦਿਖਾਉਣਾ ਆ। ਆਹ ਜਿਹੜੀ ਅਗਲੀ ਸਾਈਡ ਆ ਇਹਦੀ, ਆਹ ਇੰਗਲਿਸ਼ 'ਚ ਲਿਖੀ ਹੋਈ ਆ। ਇਹਨੂੰ ਵੀ ਤੁਸੀਂ ਫੋਟੋ ਨੂੰ ਪੋਜ਼ ਕਰਕੇ ਤੇ ਜ਼ੂਮ ਕਰਕੇ ਇਹਨੂੰ ਪੜ੍ਹ ਸਕਦੇ ਹੋ ਤੁਸੀਂ। ਮੈਂ ਚੰਗੀ ਤਰ੍ਹਾਂ ਕਲੀਅਰ ਕਰ ਦਿੰਦਾ ਇਹਨੂੰ। ਆਪਾਂ ਹੁਣ ਚੱਲਦੇ ਹਾਂ ਜੀ ਜਿੱਥੇ Laila majnu ਦੀ ਕਬਰ ਆ, ਉਸ ਜਗ੍ਹਾ 'ਤੇ ਚੱਲਦੇ ਹਾਂ, ਫਿਰ ਤੁਹਾਨੂੰ ਦਿਖਾਉਂਦੇ ਹਾਂ ਇਹ ਜਗ੍ਹਾ। ਆਹ ਸਾਰਾ ਪਾਰਕ ਲੱਗਾ ਹੋਇਆ ਸਾਈਡ 'ਤੇ, ਆਹ ਰੂਮ ਵਗੈਰਾ ਬਣੇ ਆ, ਬਰਾਂਡੇ ਵਗੈਰਾ ਬਣੇ ਹੋਏ ਆ। ਆਹ ਸਾਹਮਣੇ ਆ ਜਗ੍ਹਾ। ਜਿਹੜੀ ਤੁਸੀਂ ਵੱਡੀ ਕਬਰ ਦੇਖ ਰਹੇ ਹੋ ਇਹ ਮਜਨੂੰ ਦੀ ਆ ਤੇ ਜਿਹੜੀ ਛੋਟੀ ਕਬਰ ਆ ਇਹ ਲੈਲਾ ਦੀ ਆ ਜੀ। ਜੇ ਆਪਾਂ Laila majnu ਦੀ ਇਸ਼ਕ ਕਹਾਣੀ ਦੀ ਗੱਲ ਕਰੀਏ ਤਾਂ ਹਰ ਬੰਦੇ ਦੀ ਆਪਦੀ ਆਪਦੀ ਅਲੱਗ ਰਾਏ ਆ, ਕਿਉਂਕਿ ਕਿਸੇ ਬੰਦੇ ਤੋਂ ਪੁੱਛੀਏ ਤਾਂ ਉਹ ਸੇਮ ਸਟੋਰੀ ਨਹੀਂ ਦੱਸਦਾ ਗਾ। ਪਰ ਜ਼ਿਆਦਾਤਰ ਅਸੀਂ ਜਿਨ੍ਹਾਂ ਲੋਕਾਂ ਤੋਂ ਇੱਥੇ ਪੁੱਛਿਆ ਆ, ਉਹ ਹੀ ਦੱਸ ਰਹੇ ਆ ਕਿ ਜਿਹੜਾ ਮਜਨੂੰ ਸੀਗਾ ਉਹ ਇੱਕ ਠੀਕ ਠਾਕ ਘਰ ਦਾ ਮੁੰਡਾ ਸੀਗਾ ਅਤੇ ਉਹ ਯਮਨ ਦਾ ਰਹਿਣ ਵਾਲਾ ਸੀਗਾ, ਉਹਦਾ ਨਾਮ ਕੈਸ ਸੀਗਾ। ਪਰ ਬਾਅਦ 'ਚ ਉਹ ਲੈਲਾ ਦੇ ਪਿਆਰ 'ਚ ਜਿਵੇਂ ਪਾਗਲ ਹੁੰਦਾ ਅਤੇ ਪਾਗਲ ਨੂੰ ਉਸ ਲੈਂਗੁਏਜ ਦੇ ਵਿੱਚ ਮਜਨੂੰ ਕਿਹਾ ਜਾਂਦਾ।
ਤੇ ਦੂਜੇ ਪਾਸੇ ਜੇ ਆਪਾਂ ਲੈਲਾ ਦੀ ਗੱਲ ਕਰੀਏ ਤਾਂ ਲੈਲਾ ਸਾਊਦੀ ਅਰਬ ਦੀ ਇੱਕ ਅਮੀਰ ਘਰਾਣੇ ਦੀ ਕੁੜੀ ਸੀਗੀ। ਇੱਦਾਂ ਕਿਹਾ ਜਾਂਦਾ ਕਿ ਲੈਲਾ ਦਾ ਵਿਆਹ ਕਿਤੇ ਕਰ ਦਿੱਤਾ ਜਾਂਦਾ, ਪਰ ਲੈਲਾ ਆ ਵਿਛੋੜਾ ਸਹਿ ਨਹੀਂ ਸਕਦੀ, ਤਾਂ ਕਰਕੇ ਉਹ ਆਪਦੇ ਘਰ ਵਾਲੇ ਨੂੰ ਤਲਾਕ ਦੇ ਦਿੰਦੀ ਆ ਅਤੇ ਮਜਨੂੰ ਦੇ ਕੋਲ ਆ ਜਾਂਦੀ ਆ। ਅਤੇ ਜਿੱਦਾਂ ਹੀ ਉਹਨਾਂ ਦੇ ਪਰਿਵਾਰ ਨੂੰ ਇਹ ਗੱਲ ਪਤਾ ਲੱਗਦੀ ਆ, ਉਹ ਇਹਨਾਂ ਨੂੰ ਮਾਰਨ ਵਾਸਤੇ ਇੱਥੇ ਪਹੁੰਚ ਜਾਂਦੇ ਆ। ਇਹ ਉੱਥੋਂ ਭੱਜਦੇ ਭੱਜਦੇ ਇੱਥੇ ਹਿੰਦੁਸਤਾਨ ਵਿੱਚ Rajasthan ਅਨੂਪਗੜ੍ਹ ਜ਼ਿਲ੍ਹੇ 'ਚ ਆ ਜਾਂਦੇ ਆ ਅਤੇ ਐਸੇ ਹੀ ਟਿੱਬਿਆਂ 'ਚ ਉਹਨਾਂ ਦੀ ਗਰਮੀ ਦੇ ਕਾਰਨ, ਪਿਆਸ ਦੇ ਕਾਰਨ ਮੌਤ ਹੋ ਜਾਂਦੀ ਆ। ਇਹਨਾਂ ਦੀ ਯਾਦ 'ਚ ਹਰ ਸਾਲ ਇੱਥੇ ਪੰਦਰਾਂ ਜੂਨ ਨੂੰ ਇੱਕ ਤਕੜਾ ਮੇਲਾ ਲੱਗਦਾ ਆ। ਆ ਬਾਈ ਤੋਂ ਪੁੱਛਣ 'ਤੇ ਪਤਾ ਲੱਗਿਆ ਕਿ ਆਹ ਸਾਰਾ ਜਿੰਨਾ ਵੀ ਹੈਗਾ ਆ, ਕਮਰੇ ਵਗੈਰਾ ਬਣੇ ਆ, ਸਾਰੇ ਲੰਗਰ ਹੋਲ ਆ ਅਤੇ ਜਦੋਂ ਮੇਲਾ ਲੱਗਦਾ ਆ ਪੂਰੇ ਫੁੱਲ ਭਰ ਜਾਂਦੇ ਆ। ਆਸੇ ਪਾਸੇ ਦੇ ਲੋਕ ਪਿੰਡਾਂ ਦੇ ਬਹੁਤ ਇੱਥੇ ਆਉਂਦੇ ਆ ਜੀ। ਜਗ੍ਹਾ ਇਹ ਹੈਗੀ ਆ ਜਮਾਂ ਬਾਰਡਰ ਦੇ ਉੱਤੇ ਹੀ, ਬਸ ਇੱਕ ਜਾਂ ਦੋ ਕਿਲੋਮੀਟਰ ਦੀ ਦੂਰੀ ਹੈ ਇੱਥੋਂ ਬਾਰਡਰ ਦੀ। ਇਸ ਕਰਕੇ ਬਾਰਡਰ 'ਤੇ ਹੋਣ ਦੇ ਕਾਰਨ ਇੱਥੋਂ ਦੇ ਵੀ ਕਈ ਲੋਕਾਂ ਨੂੰ ਇਸ ਜਗ੍ਹਾ ਦਾ ਪਤਾ ਨਹੀਂ ਗਾ ਵੀ ਇੱਥੇ Laila Majnu ਦੀ ਅਸਲੀ ਜਗ੍ਹਾ ਆ। ਜਿੱਦਾਂ ਅੱਜ ਆਪਾਂ ਨੂੰ ਇੱਥੇ ਪੱਕੀ ਰੋਡ ਅਤੇ ਆਸੇ-ਪਾਸੇ ਦੇ ਖੇਤਾਂ 'ਚ ਹਰਿਆਲੀ ਦਿਖ ਰਹੀ ਆ, ਜ਼ਮੀਨਾਂ ਪੱਧਰ ਦਿਖ ਰਹੀਆਂ ਆ, ਪਰ ਉਸ ਟਾਈਮ ਇਹ ਸਭ ਨਹੀਂ ਸੀ। ਇੱਥੇ ਚਾਰੇ ਪਾਸੇ ਸਾਰਾ ਰੇਗਿਸਤਾਨ ਸੀਗਾ ਅਤੇ ਰੇਤੀਲਾ ਇਲਾਕਾ ਸੀ ਇਹ ਸਾਰਾ, ਜਿਸ ਦੀ ਵਜ੍ਹਾ ਕਾਰਨ ਹੀ ਉਹਨਾਂ ਦੀ ਮੌਤ ਹੁੰਦੀ ਆ ਅਤੇ ਸਮਾਂ ਵੀ ਉਹ ਗਰਮੀ ਦਾ ਹੁੰਦਾ ਆ। ਅੱਜ ਬਹੁਤ ਗਰਮੀ ਆ। ਵੈਸੇ ਤਾਂ ਕੱਲ੍ਹ ਬਾਰਿਸ਼ ਹੋ ਕੇ ਹਟੀ ਆ, ਪਰ ਉਸ ਤੋਂ ਬਾਅਦ ਕੁਛ ਅਗਲੇ ਦਿਨ ਜ਼ਿਆਦਾ ਹੀ ਗਰਮੀ ਹੁੰਦੀ ਆ, ਕਿਉਂਕਿ ਧਰਤੀ ਵੀ ਜ਼ਿਆਦਾ ਸੇਕ ਮਾਰਨ ਲੱਗ ਜਾਂਦੀ ਆ। ਅਤੇ ਅੱਜ ਅਸੀਂ ਦੂਰੀ ਵੀ ਬੜੀ ਤੈਅ ਕੀਤੀ ਆ, ਬਾਈਕ 'ਤੇ ਆਏ ਹਾਂ, ਬਹੁਤ ਲੰਮਾ ਸਫ਼ਰ ਤੈਅ ਕੀਤਾ ਸੀ।
ਹਾਂਜੀ, ਉਮੀਦ ਕਰਦੇ ਹਾਂ ਜੀ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਹੋਊਗੀ। ਅਸੀਂ ਬੜੀ ਮਿਹਨਤ ਦੇ ਨਾਲ ਅੱਜ ਅਸੀਂ ਵੀਡੀਓ ਬਣਾਈ ਆ ਜਿਹੜੀ। ਲਗਭਗ ਅਸੀਂ ਆਪਦੇ ਪਿੰਡਾਂ ਤੋਂ ਅੱਸੀ ਕਿਲੋਮੀਟਰ ਦੀ ਦੂਰੀ ਤੈਅ ਕਰਕੇ ਆਏ ਹਾਂ ਤੇ ਅੱਜ ਮੌਸਮ ਵੀ ਬਹੁਤ ਗਰਮ ਆ। ਸਾਡਾ ਮੇਨ ਮਕਸਦ ਇਹੀ ਸੀ ਕਿ ਸਾਡੀ ਵੀਡੀਓ ਦੇ ਜ਼ਰੀਏ ਲੋਕਾਂ ਨੂੰ ਇੱਥੋਂ ਦੇ ਬਾਰੇ ਪਤਾ ਲੱਗੇ ਤੇ ਲੋਕ ਵੱਧ ਤੋਂ ਵੱਧ ਇੱਥੇ ਆਉਣ ਤੇ ਵੇਖਣ। ਚਲੋ ਜੀ, ਵੀਡੀਓ ਨੂੰ ਬਾਹਲਾ ਲੰਮਾ ਨਹੀਂ ਕਰਦੇ ਹੋਏ ਤੁਹਾਡੇ ਤੋਂ ਲੈਂਦੇ ਹਾਂ ਜੀ ਇਜਾਜ਼ਤ। ਮਿਲਾਂਗੇ ਅਗਲੀ ਵੀਡੀਓ ਦੇ ਵਿੱਚ। ਉਮੀਦ ਕਰਦੇ ਹਾਂ ਤੁਸੀਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰੋਗੇ। ਧੰਨਵਾਦ।